ਦੋਸਤੋ, ਆਹ ਆ ਗਿਆ ਨੀਵਾਂ ਵਾਹਣ, ਥੋੜਾ ਦੋ ਢਾਈ ਫੁੱਟ ਆਹ ਵਾਹਣਾਂ ਨਾਲੋਂ, ਤੇ ਆਹ ਡੁੱਬ ਚੁੱਕਿਆ ਵਾਹਣ ਥੋੜਾ ਜਿਹਾ। ਊਣਾ ਹਲੇ ਮੀਂਹ ਫੁੱਲ ਪਈ ਜਾਂਦਾ। ਉਧਰੋਂ ਵੀ ਪਾਣੀ ਦਿਖਾਵਾਂਗੇ ਵੀ ਕਿੰਨਾ ਡਿੱਗ ਰਿਹਾ। ਉਹ ਜੀਰੀ ਆਪਣੀ ਆ ਜਿਹੜੀ ਡੇਢ ਕੁ ਫੁੱਟ ਉੱਚਾ ਵਾਹਣ ਆ, ਉਹ ਥੋੜਾ ਜਿਹਾ ਆਪਾਂ ਨੇ ਪਾਰਾ ਮਿੱਟੀ ਪਾਤੀ ਸੀ, ਕਿਉਂਕਿ ਇੱਥੇ ਨੀਵਾਂ ਵਾਹਣ ਤੇ ਆਪਾਂ ਨੇ ਉੱਚਾ ਕਰਤਾ ਸੀ ਸਾਰੇ ਗੁਆਂਢੀਆਂ ਨਾਲੋਂ। ਆਹ ਡੁੱਬਣ ਵਾਲਾ ਹੋ ਰਿਹਾ। ਉਹ ਉੱਧਰ ਚਾਰ ਕਿੱਲੇ ਨੇ, ਪੰਜ ਕਿੱਲੇ ਨੇ, ਉਹ ਡੁੱਬ ਚੁੱਕੇ ਨੇ। ਇਹ ਵੀ ਥੋੜਾ ਥੋੜਾ ਕੰਨੇ ਦੀਂਦੇ ਨੇ। ਇਹ ਜੇ ਕੱਲ ਤੱਕ ਮੀਂਹ ਪਈ ਗਿਆ ਡੁੱਬ ਸਕਦਾ, ਪਰ ਪਰਮਾਤਮਾ ਸੁੱਖ ਰੱਖੇ, ਹੋਰ ਮੀਂਹ ਨਾ ਪਾਵੇ, ਨਾ ਡੁੱਬੇ। ਆਪਾਂ ਇਹੀ ਖੈਰ ਮੰਗਦੇ ਹਾਂ ਸਾਰਿਆਂ ਦੀ ਵੀ ਨਾ ਡੁੱਬੇ। ਬਾਕੀ ਤੁਹਾਨੂੰ ਉੱਥੇ ਦਿਖਾਵਾਂਗੇ। ਪਾਣੀ ਬਹੁਤ ਡਿੱਗੀ ਜਾਂਦਾ ਆਲੇ ਦੁਆਲੋਂ। ਆਹ ਉੱਚੇ ਵਾਹਣ ਨੇ ਜਿਹੜੇ, ਉੱਚੇ ਵਾਹਣਾਂ ਦਾ ਸਾਰਾ ਪਾਣੀ ਇੱਧਰ ਆਉਂਦਾ। ਤੇ ਮੀਂਹ ਰਾਤ ਦਾ ਪਈ ਜਾਂਦਾ, ਸਾਢੇ ਤਿੰਨ ਵਜੇ ਦਾ ਪੈਣ ਲੱਗਿਆ ਤੇ ਹਟਿਆ ਨਹੀਂ ਗਾ ਮੀਂਹ ਜਮੀ ਵੀ। ਇੰਨਾ ਜ਼ੋਰ ਦੀ ਮੀਂਹ, ਦ- ਇੱਕ ਚਾਰ ਚਾਰ ਕਿੱਲਿਆਂ 'ਚ ਅੱਠ ਅੱਠ ਪੈਪ ਦੱਬੇ ਨੇ ਨੌ ਇੰਚੀ, ਉਹ ਵੀ ਖਿੱਚ ਨਹੀਂ ਰਹੇ ਪਾਣੀ। ਉਨੀ ਦੀਂਦਾ ਵਾਹਣ 'ਚ। ਰਾਤ ਐਂ ਤੇ ਸਾਡਾ ਵੀ ਸਾਰਾ ਵਾਹਣ 'ਚ ਪਾਣੀ ਝੜ ਜੂਗਾ, ਪਰ ਉਨੀ ਖੜਿਆ ਵਾਹਣ 'ਚ। ਪਤਾ ਨਹੀਂ ਕਿੰਨਾ ਕੁ ਮੀਂਹ ਡਿੱਗਦਾ। ਰਾਤ ਸਾਢੇ ਤਿੰਨ ਵਜੇ ਦਾ ਲੱਗਿਆ। ਆਹ ਪਹੀ ਢਾਈ ਤਿੰਨ ਫੁੱਟ ਉੱਚੀ ਆ, ਦੇਖੋ ਇਹਦੇ ਬਰੋਬਰ ਹੋ ਗਿਆ ਪਾਣੀ। ਇੱਥੇ ਦੇਖ ਸਕਦੇ ਹੋ ਤੁਸੀਂ, ਬਰੋਬਰ ਦਾ ਹੋ ਸਕਦਾ, ਕਿਉਂਕਿ ਹੁਣ ਜੀਰੀਆਂ ਵੱਡੀਆਂ ਹੋਈਆਂ ਵੀ ਤਾਂ ਕਰਕੇ ਬਚਤ ਰਹਿ ਗਈ, ਬਚਤ ਰਹਿ ਗਈ। ਅਸੀਂ ਤਾਂ ਕਹਿੰਦੇ ਆ ਵੀ ਹੋਰ ਮੀਂਹ ਨਾ ਪਾਵੇ, ਪਰ ਮੀਂਹ ਉੱਪਰ ਡਿੱਗੀ ਜਾਂਦਾ, ਹਲੇ ਹਟਿਆ ਨਹੀਂ ਹੈਗਾ। ਬਾਕੀ ਤੁਹਾਨੂੰ ਹੋਰ ਦਿਖਾਉਣਾ ਵੀ ਪਾਣੀ ਕਿੰਨਾ ਡਿੱਗ ਰਿਹਾ ਇਹਦੇ ਵਿੱਚ। ਇਹ ਜੀਰੀ ਡੁੱਬਣ ਦੀ ਕਤਾਰ ਤੇ ਆਈ ਪਈ ਹੈ। ਉਹ ਪੂਰਾ ਡਿੱਗੀ ਜਾਂਦਾ ਪਾਣੀ, ਕੋਈ ਹੀਲਾ ਵਸੀਲਾ ਨਹੀਂ ਹੈਗਾ, ਕਿਉਂਕਿ ਹੁਣ ਸਾਰੇ ਕਿਸਾਨ ਕੱਲ ਜਦੋਂ ਮੀਂਹ ਹਟਿਆ ਨਾ ਤੇ ਘਾਰੇ ਰੁਕੇ ਨਾ, ਸਾਰੇ ਕਿਸਾਨ ਘਰ ਨੂੰ ਭੱਜ ਗਏ, ਹੱਥ ਖੜਾ ਕਰ ਗਏ ਵੀ ਹੁਣ ਨਹੀਂ ਰੁਕਦਾ, ਵੀ ਰੱਬ ਵੀ ਰੱਬ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਸਭ ਜਿੱਥੇ ਘਾਰਾ ਪੈਂਦਾ ਪੈਣ ਦੇ, ਕਹਿੰਦੇ ਅਸੀਂ ਚਲਾਤਾ ਕੰਮ। ਆ ਦੇਖੋ, ਆਹ ਵੀ ਡੁੱਬਣ ਦੇ, ਇਹ ਫੁੱਟ ਉਹਦੇ ਨਾਲੋਂ ਉੱਚੀ ਹੈ। ਇਹ ਗੱਲ ਕਰ ਜੀਰੀ ਲੇਟ ਲੱਗੀ ਹੋਈ ਹੈ, ਇਹ ਵੀ ਡੁੱਬਣ ਦੇ ਕਤਾਰ ਤੇ ਆਈ ਪਈ ਹੈ। ਆਹ ਜਿਹੜਾ ਨੀਵਾਂ ਬਾਣ ਇਹ ਘੱਟੋ ਘੱਟ ਸੌ ਡੇਢ ਸੌ ਕਿੱਲੇ ਦੇ ਲਗਭਗ ਜੀ ਹੋਊਗਾ ਜਿਹੜਾ ਡੁੱਬਣ ਦੀ ਕਤਾਰ ਤੇ ਖੜਿਆ। ਇੱਧਰੋਂ ਦੇਖਦੇ ਹਾਂ ਵੀ ਕਿੰਨਾ ਕਿੱਡਾ ਵੱਡਾ ਘਾਰਾ ਪਾਇਆ, ਕਿੰਨਾ ਪਾਣੀ ਖੁੱਲਿਆ ਉੱਤੋਂ ਉੱਪਰ ਟਿੱਬੇ ਵਾਲੇ ਦੇ ਹਜ਼ਾਰਾਂ ਕਿੱਲੇ ਏਕੜ ਇੱਧਰ, ਕਿਉਂਕਿ ਪਾਣੀ ਦੇ ਥੱਲੇ ਬੱਸ ਦੇ ਇੱਥੇ ਉੱਤੇ ਨਵੀਆਂ ਭੜੋਲੀਆਂ ਦੱਬੀਆਂ ਸੀ, ਭੜੋਲੀਆਂ ਕਾਰਨ ਥੱਲੋਂ ਦੀ ਖਾਰ ਪੈ ਗਈ ਤਾਂ ਜ਼ਿਆਦਾ ਖੁੱਲ ਗਿਆ, ਐਡਾ ਵੱਡਾ ਘਾਰਾ ਖੁੱਲ ਗਿਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਐਡੇ ਐਡੇ ਘਾਰੇ ਪਏ ਨੇ ਇੱਥੇ, ਬਹੁਤ ਜ਼ਿਆਦਾ ਪਾਣੀ। ਇਹ ਕੱਲ ਦਾ ਰਾਤ ਦਾ ਚੱਲੀ ਜਾਂਦਾ। ਇੱਧਰੋਂ ਵੀ ਦੇਖ ਲਓ, ਇੱਧਰੋਂ ਵੀ ਇੰਨਾ ਖੁੱਲ ਗਿਆ। ਆਲੇ ਦੁਆਲੇ ਇੱਥੇ ਭੜੋਲੀਆਂ ਦੱਬੀਆਂ ਹੋਈਆਂ ਸੀ ਤਾਂ ਕਰਕੇ ਇੱਧਰੋਂ ਨੀਵਾਂ ਹੋਈ ਜਾਂਦਾ ਤੇ ਇੰਨੀ ਜੀਰੀ ਕਿਸਾਨਾਂ ਦੀ ਮਰ ਚੁੱਕੀ ਹੈ। ਇਹ ਵੀ ਇਹ ਕਿਉਂ ਖੋਲਦਾ ਸਕਦੇ ਹੋ ਜੀ, ਕਿੱਡਾ ਘਾਰਾ ਪਿਆ ਆਹ ਦੇਖ ਸਕਦੇ ਹੋ। ਕੋਈ ਹੀਲਾ ਨਹੀਂਗਾ ਡੁੱਬਣ ਨੂੰ, ਇਹਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਹੁਣ ਆਲੇ ਦੁਆਲੇ ਵਾਹਣ ਦੇ ਵਿੱਚ ਪਾਣੀ ਪਈ ਜਾਂਦਾ ਤੇ ਉਹ ਉੱਧਰੋਂ ਵੀ ਪੈਂਦਾ ਹੋਊਗਾ। ਆਲੇ ਦੁਆਲੇ ਉੱਚਾ ਵਾਹਣ, ਇਹ ਨੀਵਾਂ, ਆਲੇ ਦੁਆਲੇ ਪੈ ਰਿਹਾ ਪਾਣੀ, ਤੁਸੀਂ ਦੇਖ ਸਕਦੇ ਹੋ। ਤੇ ਡਰੇਨ ਵੀ ਉਛਲੀ ਪਈ ਆ, ਉਹਦਾ ਵੀ ਟੱਪਦਾ, ਬਾਕੀ ਟੱਪਣ ਦਾ ਕੋਈ ਹੀਲਾ ਨਹੀਂ ਆ। ਆਹ ਦੇਖੋ ਕਿੱਡੇ ਘਾਰੇ ਪਏ ਨੇ, ਤੁਸੀਂ ਆਪ ਦੇਖ ਸਕਦੇ ਹੋ ਵੀਡੀਓ ਦੇ ਵਿੱਚ।